ਪਿਛਲੇ ਪਿਛਲੇ ਮਹੀਨੇ 22 ਤਰੀਕ ਨੂੰ ਮੇਰੇ ਭਰਾ ਦੀ ਦੁਬਈ ਦੇ ਵਿੱਚ ਡੈਥ ਹੋ ਗਈ ਸੀ ਤੇ ਅਸੀਂ ਉਹਨਾਂ ਦੀ ਬੋਡੀ ਲੈਣ ਵਾਸਤੇ ਓਵਰ ਆਇਆ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਉਹਨਾਂ ਨੇ ਸਾਡੀ ਇੱਥੇ ਬੋਡੀ ਪਛਾਣ ਦੇ ਵਿੱਚ ਬਹੁਤ-ਬਹੁਤ ਮਦਦ ਕੀਤੀ ਹੈ ਜੀ ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਬੋਲੋਂ ਆਪਣੇ ਭਰਾ ਦਾ ਮੂੰਹ ਦੇਖ ਸਕਦੇ ਹਾਂ ਹੇ ਡੈਡ ਬਡੀ ਉਥੋਂ ਅਬਰਾਈ ਸਾਹਿਬ ਦੇ ਯਤਨਾਂ ਨਾਲ ਇੱਥੇ ਪਹੁੰਚੀ ਆ ਤੇ ਹਿਸ਼ਾਰਪੁਰ ਜ਼ਿਲ੍ਹੇ ਦੇ ਟਾਂਡਾ ਉੜਮੜ ਨਾਲ ਸਬੰਧਤ ਸੀਗਾ ਰਮਨਤਮਨ ਜਿਹੜੇ 6-7 ਸਾਲ ਤੋਂ ਮਿਹਨਤ ਮਜ਼ਦੂਰੀ ਕਰਨ ਲਈ ਦੁਬਈ ਗਿਆ ਸੀਗਾ ਇਹ ਕਿ ਅਬਰਾਇ ਸਾਹਿਬ ਨੇ ਸਾਰੀ ਪੇਪਰ ਫਾਰਮੈਲਟੀ ਜਿੱਥੇ ਮੁਕੰਮਲ ਕਰਵਾਈ ਉਥੇ ਹੀ ਜਿਹੜੇ ਇਹਨਾਂ ਦੇ ਦੋਸਤ ਨੇ ਦੋਸਤਾ ਨੇ ਪੈਸੇ ਕੱਟੇ ਕੀਤੇ ਸੀ ਉਹਦੇ ਚੋਂ ਜਿਹੜੇ ਪੈਸੇ ਘਟਦੇ ਸੀ ਉਹ ਵੀ ਪੈਸੇ ਕੋਲੋਂ ਪਾ ਕੇ ਤੇ ਅੱਜ ਇੱਥੇ ਡੈੱਡ ਬਡੀ ਉਹਨਾਂ ਨੇ ਜਿਹੜੀ ਅੰਤਮ ਰਸਮਾਂ ਲਈ ਭੇਜੀ ਆ ਹਾਂਜੀ ਭਾਜੀ ਤੁਹਾਡਾ ਨਾਮ ਕੀ ਆ ਤੇ ਇੱਥੇ ਤੁਸੀਂ ਕੀ ਕਰਨ ਆਏ ਜੀ ਜੀ ਸਸੀ ਗਾਦ ਜੀ ਮੇਰਾ ਨਾਮ ਸੁਨੀਲ ਕੁਮਾਰ ਆ ਜੀ ਤੇ ਪਿਛਲੇ ਪਿਛਲੇ ਮਹੀਨੇ 22 ਤਰੀਕ ਨੂੰ ਮੇਰੇ ਭਰਾ ਦੀ ਦੁਬਈ ਦੇ ਵਿੱਚ ਡੈਥ ਹੋ ਗਈ ਸੀ ਤੇ ਅਸੀਂ ਉਹਨਾਂ ਦੀ ਬੋਡੀ ਲੈਣ ਵਾਸਤੇ ਓਵਰ ਆਇਆ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਤੇ ਉਹਨਾਂ ਨੇ ਸਾਡੀ ਮਦਦ ਕੀਤੀ ਹੈ ਤੇ ਨਾਲ ਉਹਨਾਂ ਨੇ ਸਾਡੀ ਇੱਥੇ ਬੋਡੀ ਪਛਾਣ ਦੇ ਵਿੱਚ ਬਹੁਤ-ਬਹੁਤ ਮਦਦ ਕੀਤੀ ਹੈ ਜੀ ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਬਦਲੋਂ ਆਪਣੇ ਭਰਾ ਦਾ ਮੂੰਹ ਦੇਖ ਸਕਦੇ ਹਾਂ ਥੈਂਕ ਸੱਧੂ ਆ ਮੈਂ ਅੰਮ੍ਰਿਤਸਰ ਟੀਮ ਵੱਲੋਂ ਅੱਜ ਇੱਥੇ ਰਮਨ ਕੁਮਾਰ ਨੂੰ ਜਿੰਨਾ ਦੀ ਦੁਬਈ ਚ ਡੈਥ ਹੋ ਗਈ ਸੀ ਉਹਨਾਂ ਦੀ ਡੈੱਡ ਬਡੀ ਰੀਸੀਵ ਕਰਕੇ ਪਰਿਵਾਰ ਨੂੰ ਸੰਭਣਾਇਆ ਇਹ ਡੈੱਡ ਬਡੀ ਉਥੋਂ ਅਬਰਾਈ ਸਾਹਿਬ ਦੇ ਯਤਨਾਂ ਨਾਲ ਇੱਥੇ ਪਹੁੰਚੀ ਆ ਤੇ ਹਿਸ਼ਾਰਪੁਰ ਜ਼ਿਲ੍ਹੇ ਦੇ ਟਾਂਡਾ ਉੜਮੜ ਨਾਲ ਸਬੰਧਤ ਸੀਗਾ ਰਮਨ ਕੁਮਾਰ ਜਿਹੜੇ 6-7 ਸਾਲ ਤੋਂ ਮਿਹਨਤ ਮਜ਼ਦੂਰੀ ਕਰਨ ਲਈ ਦੁਬਈ ਗਿਆ ਸੀਗਾ ਤੇ ਅਚਾਨਕ 22 ਅਕਤੂਬਰ ਜਿਹੜੀ 22 ਅਕਤੂਬਰ ਆ ਉਦੋਂ ਦਿਲ ਦਾ ਦੌਰਾ ਪੈਣ ਕਰਕੇ ਉਥੇ ਇਹਨਾਂ ਦੀ ਮੌਤ ਹੋ ਗਈ ਸੀ ਜਿਸੋਪਰੰਤ ਉਥੇ ਇਹਨਾਂ ਦੇ ਮਾਸੀ ਦਾ ਬੇਟਾ ਸੀਗਾ ਤੇ ਕੋਈ ਦੋਸਤਾਂ ਨੇ ਅਬਰਾਇ ਸਾਬ ਦਾ ਸੰਪਰਕ ਕਰਕੇ ਰਮਨ ਕੁਮਾਰ ਨੂੰ ਨਾ ਵੀ ਡੈੱਡ ਬੋਡੀ ਇੱਥੇ ਤੇ ਜੱਲੀ ਬੇਨਤੀ ਕੀਤੀ ਸੀ ਜਿਸ ਨੂੰ ਵੇਖ ਕੇ ਅਬਰਾਇ ਸਾਬ ਨੇ ਸਾਰੀ ਪੇਪਰ ਫਾਰਮੈਲਿਟੀ ਜਿੱਥੇ ਮੁਕੰਮਲ ਕਰਵਾਈ ਉਥੇ ਹੀ ਜਿਹੜੇ ਇਹਨਾਂ ਦੇ ਦੋਸਤ ਨੇ ਦੋਸਤਾਂ ਨੇ ਪੈਸੇ ਇਕੱਠੇ ਕੀਤੇ ਸੀ ਉਹਦੇ ਚੋਂ ਜਿਹੜੇ ਪੈਸੇ ਘਟਦੇ ਸੀ ਉਹ ਵੀ ਪੈਸੇ ਕੋਲੋਂ ਪਾ ਕੇ ਤੇ ਅੱਜ ਇੱਥੇ ਡੈੱਡ ਬੋਡੀ ਉਹਨਾਂ ਨੇ ਜਿਹੜੀ ਅੰਤਮ ਰਸਮਾਂ ਲਈ ਭੇਜੀ ਆ ਕਿ ਉਹ ਪਰਿਵਾਰ ਨੂੰ ਇੱਥੇ ਇਹ ਰਾਦੀ ਰਸੀਵ ਕਰਨਾਇਕ ਅਸੀਮ ਨੂੰ</body> ਸੌਂਪਣਾ ਹੈ। ਮੈਂ ਇੱਥੇ ਵੀ ਦੱਸਣਾ ਚਾਹੁੰਦਾ ਕਿ ਅਬਰਾਈ ਸਾਹਿਬ ਵੱਲੋਂ ਹੁਣ ਤੱਕ 380 ਬਦਨਸੀਬ ਨੌਜਵਾਨਾਂ ਦੀਆਂ ਮ੍ਰਿਤਕ ਦੇ ਹਨ ਜਿਹੜੀਆਂ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਈਆਂ ਜਾ ਚੁੱਕੀਆਂ। ਹਾਂਜੀ ਭਾਜੀ ਤੁਹਾਡਾ ਨਾਮ ਕੀ ਹੈ ਤੇ ਇੱਥੇ ਤੁਸੀਂ ਕੀ ਕਰਨਾ ਹੈ ਜੀ? ਸਤਿ ਸ੍ਰੀ ਅਕਾਲ ਜੀ ਮੇਰਾ ਨਾਮ ਸੁਨੀਲ ਕੁਮਾਰ ਹੈ ਜੀ। ਤੇ ਪਿਛਲੇ ਪਿਛਲੇ ਮਹੀਨੇ 22 ਤਰੀਕ ਨੂੰ ਮੇਰੇ ਭਰਾ ਦੀ ਦੁਬਈ ਦੇ ਵਿੱਚ ਡੈਥ ਹੋ ਗਈ ਸੀਗੀ। ਤੇ ਅਸੀਂ ਉਹਨਾਂ ਦੀ ਬੋਡੀ ਲੈਣ ਵਾਸਤੇ ਓਵਰਆਇਰ ਸਾਹਿਬ ਨੂੰ ਰਿਕੁਐਸਟ ਕੀਤੀ ਸੀ ਤੇ ਉਹਨਾਂ ਨੇ ਸਾਡੀ ਮਦਦ ਕੀਤੀ ਹੈ ਤੇ ਨਾਲ ਉਹਨਾਂ ਨੇ ਸਾਡੀ ਇੱਥੇ ਬੋਡੀ ਪਛਾਣ ਦੇ ਵਿੱਚ ਬਹੁਤ-ਬਹੁਤ ਮਦਦ ਕੀਤੀ ਹੈ ਜੀ ਤੇ ਅਸੀਂ ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ ਕਿ ਅਸੀਂ ਉਹਨਾਂ ਦੇ ਬੋਲ ਆਪਣੇ ਭਰਾ ਦਾ ਮੂੰਹ ਦੇਖ ਸਕਦੇ ਹਾਂ ਠੀਕ ਸੱਧੂ ਆ ਮੈਂ ਅੰਮ੍ਰਿਤਸਰ ਟੀਮ ਵੱਲੋਂ ਅੱਜ ਇੱਥੇ ਰਮਨ ਕੁਮਾਰ ਉਹ ਨਹੀਂ ਜਿਨ੍ਹਾਂ ਦੀ ਦੁਬਈ 'ਚ ਡੈਥ ਹੋ ਗਈ ਸੀ ਉਹਨਾਂ ਦੀ ਡੈੱਡ ਬੋਡੀ ਰੀਸੀਵ ਕਰਕੇ ਪਰਿਵਾਰ ਨੂੰ ਸੰਭਾਣਾ ਆ ਇਹ ਡੈੱਡ ਬੋਡੀ ਉਥੋਂ ਅਬਰਾਈ ਸਾਹਿਬ ਦੇ ਯਤਨਾਂ ਨਾਲ ਇੱਥੇ ਪਹੁੰਚੀ ਆ ਤੇ ਹਿਸ਼ਾਰਪੁਰ ਜ਼ਿਲ੍ਹੇ ਦੇ ਟਾਂਡਾ ਉੜਮੜ ਨਾਲ ਸਬੰਧਤ ਸੀਗਾ ਰਮਨ ਕੁਮਾਰ ਜਿਹੜੇ 6-7 ਸਾਲ ਤੋਂ ਮਿਹਨਤ ਮਜ਼ਦੂਰੀ ਕਰਨ ਲਈ ਦੁਬਈ ਗਿਆ ਸੀਗਾ ਤੇ ਅਚਾਨਕ 22 ਅਕਤੂਬਰ ਜਿਹੜੀ 22 ਅਕਤੂਬਰ ਆ ਉਦੋਂ ਦਿਲ ਦਾ ਦੌਰਾ ਪੈਣ ਕਰਨੇ ਉੱਥੇ ਇਹਨਾਂ ਦੀ ਮੌਤ ਹੋ ਗਈ ਸੀ ਜਿਸ ਉਪਰੰਤ ਉੱਥੇ ਇਹਨਾਂ ਦੇ ਮਾਸੀ ਦਾ ਬੇਟਾ ਸੀਗਾ ਤੇ ਕੁਝ ਦੋਸਤਾਂ ਨੇ ਅਬਰਾਈ ਸਾਹਿਬ ਨਾਲ ਸੰਪਰਕ ਕਰਕੇ ਰਮਨ ਕੁਮਾਰ ਨੂੰ ਨਾਦੀ ਡੈੱਡ ਬੋਡੀ ਇੱਥੇ ਤੇ ਜੱਲੀ ਬੇਨਤੀ ਕੀਤੀ ਸੀ ਜਿਸ ਨੂੰ ਵੇਖ ਕੇ ਅਬਰਾਈ ਸਾਹਿਬ ਨੇ ਸਾਰੀ ਪੇਪਰ ਫਾਰਮੈਲਟੀ ਜਿੱਥੇ ਮੁਕੰਮਲ ਕਰਵਾਈ ਉੱਥੇ ਹੀ ਜਿਹੜੇ ਇਹਨਾਂ ਦੇ ਦੋਸਤ ਨੇ ਦੋਸਤਾ ਨੇ ਪੈਸੇ ਇਕੱਠੇ ਕੀਤੇ ਸੀ ਉਹਦੇ ਚੋਂ ਜਿਹੜੇ ਪੈਸੇ ਘਟਦੇ ਸੀ ਉਹ ਵੀ ਪੈਸੇ ਕੋਲੋਂ ਪਾ ਕੇ ਤੇ ਅੱਜ ਇੱਥੇ ਡੈੱਡ ਬੋਡੀ ਉਹਨਾਂ ਨੇ ਜਿਹੜੀ ਅੰਤਮ ਰਸਮਾਂ ਲਈ ਭੇਜੀ ਆ ਤੇ ਉਹ ਪਰਿਵਾਰ ਉਹ ਇੱਥੇ ਰਾਜੇ ਰਿਸਿਵ ਕਰਨ ਆਏ ਕਿ ਅਸੀਂ ਇਹਨਾਂ ਨੂੰ ਬੋਡੀ ਸੌਂਪਣਾ ਆਏ ਆ ਮੈਂ ਇੱਥੇ ਵੀ ਦੱਸਣਾ ਚਾਹੁੰਦਾ ਕਿ ਅਬਰਾਈ ਸਾਹਿਬ ਵੱਲੋਂ ਹੁਣ ਤੱਕ 780 ਬਦਨਸੀਬ ਨੌਜਵਾਨਾਂ ਦੀਆਂ ਮ੍ਰਿਤਕ ਦੇਹਾਂ ਜਿਹੜੀਆਂ ਹਨ ਉਹਨਾਂ ਦੇ ਵਾਰਸਾਂ ਤੱਕ ਪਹੁੰਚਾਈਆਂ ਜਾ ਚੁੱਕੀਆਂ ਹਨ